ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਅੱਜ ਆਪਾਂ ਮਨਾ ਰਹੇ ਹਾਂ। ਆਓ ਸਾਰੀ ਸਾਧ ਸੰਗਤ ਆਪ ਜੀ ਦੇ ਨਾਲ ਕੁਝ ਵਿਚਾਰਾਂ ਤੇ ਇਤਿਹਾਸਿਕ ਪੱਖ ਅੱਜ ਦੇ ਦਿਨ ਦਾ ਉਹ ਵੀ ਜ਼ਰੂਰ ਸਾਂਝਾ ਕਰਨਾ ਹੈ, ਕਿਉਂਕਿ ਅੱਜ ਦਾ ਜੋ ਦਿਹਾੜਾ ਹੈ ਉਸ ਦਾ ਇਤਿਹਾਸ ਜਿਹੜਾ ਹੈ ਉਹ ਇਤਿਹਾਸਿਕ ਪੱਖ ਉਸੇ ਸਮੇਂ ਵਿੱਚ ਚਲੇ ਜਾਣਾ, ਉਹ ਵੀ ਆਪਾਂ ਜ਼ਰੂਰ ਸਾਂਝਾ ਕਰਾਂਗੇ। ਪਰ ਭੂਮਿਕਾ ਦੇ ਤੌਰ ਤੇ ਥੋੜ੍ਹਾ ਜਿਹਾ ਜਾਣਨ ਦੀ ਕੋਸ਼ਿਸ਼ ਇਹ ਕਰਾਂਗੇ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਨੂੰ ਪਾਵਨ ਬੀੜ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਅੰਕਿਤ ਕੀਤਾ। ਕਿਉਂ ਕੀਤਾ, ਕਿਵੇਂ ਕੀਤਾ, ਕੀ ਲੋੜ ਪਈ, ਆਓ ਇਹ ਸਭ ਵਿਚਾਰਾਂ ਕਰਨ ਦਾ ਅਸੀਂ ਯਤਨ ਕਰਾਂਗੇ। ਸਾਰੀ ਸੰਗਤ ਕਰੋ ਕਿਰਪਾ। ਗੁਰੂ ਕੀ ਸਾਜੀ, ਗੁਰੂ ਕੀ ਨਿਵਾਜੀ, ਗੁਰੂ ਕੀ ਪਿਆਰੀ, ਗੁਰੂ ਕੀ ਸਵਾਰੀ। ਸਾਧ ਸੰਗਤ ਜੀ ਮਿਹਰਾਂ ਵਰਤਾਓ, ਗੁਰੂ ਕਲਗੀਧਰ ਬਖਸ਼ੀ ਫਤਿਹ ਬੁਲਾਓ। ਫਤਿਹ ਬੁਲਾਓ ਕਿ ਫਤਿਹ ਹੀ ਪੈ ਜੇ, ਫਤਿਹ ਬੁਲਾਉਣੋਂ ਕੋਈ ਵਾਂਝਾ ਨਾ ਰਹਿ ਜੇ। ਐਵੇਂ ਨਾ ਵੇਲਾ ਵਕਤ ਵਿਹਾਈਏ, ਗੁਰੂ ਕਲਗੀਧਰ ਬਖਸ਼ੀ ਫਤਿਹ ਬੁਲਾਈਏ। ਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਅਸੀਂ ਸੰਸਾਰ ਵਿੱਚ ਦੇਖਦੇ ਹਾਂ ਤੇ ਸੰਸਾਰ ਵਿੱਚ ਬੇਅੰਤ ਹੀ ਧਾਰਮਿਕ ਗ੍ਰੰਥ ਸਨ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਸਾਰ ਵਿੱਚ ਜਦੋਂ ਆਏ, ਉਸ ਸਮੇਂ ਗ੍ਰੰਥ ਇਹ ਨਹੀਂ ਵੀ ਗ੍ਰੰਥ ਨਹੀਂ ਸਨ, ਗ੍ਰੰਥ ਬੜੇ ਸਨ। ਉਸ ਸਮੇਂ ਵੀ ਸੰਸਾਰ ਦੇ ਅੰਦਰ ਵੇਦ, ਪੁਰਾਣ, ਸ਼ਾਸਤਰ, ਬਾਈਬਲ, ਕੁਰਾਨ, ਅਨੇਕਾਂ ਧਾਰਮਿਕ ਗ੍ਰੰਥ ਸਨ ਸਾਧ ਸੰਗਤ ਉਸ ਸਮੇਂ ਵੀ। ਤੇ ਜਿਹੜਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਾ ਜਿਹੜਾ ਸਿਧਾਂਤ ਹੈ, ਜੋ ਗੁਰਤਾ ਗੱਦੀ ਦੇਣ ਦਾ ਜੋ ਵਿਚਾਰ ਹੈ, ਇਹ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਪਹਿਲੇ ਜਾਮੇ ਵਿੱਚ ਹੀ ਅਪਣਾ ਲਿਆ ਸੀ। ਅੱਜ ਅਸੀਂ ਪ੍ਰਕਾਸ਼ ਵਾਲਾ ਦਿਹਾੜਾ ਮਨਾ ਰਹੇ ਹਾਂ ਤੇ ਯਾਦ ਰੱਖਣਾ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਖਿਆ ਸੀ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਇੱਕ ਚਾਨਣ ਹੈ। ਸੰਗਤ, ਧਾਰਮਿਕ ਗ੍ਰੰਥ ਉਦੋਂ ਵੀ ਬੜੇ ਸਨ। ਇੱਕ ਪਹਿਲੇ ਨੰਬਰ ਤੇ ਤੁਸੀਂ ਜਾਣਦੇ ਹੋ ਵੇਦ ਨੇ ਹਿੰਦੂਆਂ ਦੇ ਧਾਰਮਿਕ ਗ੍ਰੰਥ।
ਹੁਣ ਵੇਦਾਂ ਦਾ ਜਿਹੜਾ ਕਿੱਥੇ ਲਿਖੇ ਗਏ ਨੇ ਵੇਦ, ਕਿਹੜੇ ਸਥਾਨ ਤੇ? ਬਿਆਸ ਦਰਿਆ ਦੇ ਕੰਢੇ ਤੇ ਪੰਜਾਬ ਦੀ ਧਰਤੀ ਤੇ ਲਿਖੇ ਗਏ ਸਾਧ ਸੰਗਤ। ਪਰ ਵੇਦਾਂ ਨੂੰ ਕਈ ਸਾਲਾਂ ਬਾਅਦ ਲਿਖਿਆ ਗਿਆ, ਉਚਾਰਨ ਬਹੁਤ ਪਹਿਲਾਂ ਹੋਇਆ, ਕਿੰਨੇ ਹਜ਼ਾਰ ਸਾਲਾਂ ਬਾਅਦ ਵੇਦਾਂ ਨੂੰ ਲਿਖਿਆ ਗਿਆ। ਕੁਰਾਨ ਪਹਿਲਾਂ ਬੋਲੀ ਗਈ, ਅਲਾਈ ਗਈ, ਪਰ ਲਿਖਿਆ ਬਾਅਦ ਵਿੱਚ ਗਿਆ। ਬਾਈਬਲ ਪਹਿਲਾਂ ਬੋਲੀ ਗਈ ਪਰ ਲਿਖੀ ਬਾਅਦ ਵਿੱਚ ਗਈ, ਬਹੁਤ ਸਾਲਾਂ ਬਾਅਦ, ਬਹੁਤ ਸਮੇਂ ਬਾਅਦ। ਪਰ ਗੁਰਮੁਖੋ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਜੇ ਗੱਲ ਕਰੀਏ ਤੇ ਭਾਈ ਗੁਰਦਾਸ ਜੀ ਆਖਦੇ ਨੇ, ਆਸਾ ਹੱਥ ਕਿਤਾਬ ਕਛ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਵੀ ਉਹ ਇਲਾਹੀ ਬਾਣੀ ਪ੍ਰਗਟ ਹੁੰਦੀ ਸੀ, ਨਾਲ ਦੀ ਨਾਲ ਉਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਲਿਖ ਲੈਂਦੇ ਸਨ। ਤੇ ਸਾਧ ਸੰਗਤ, ਇਸੇ ਤਰ੍ਹਾਂ ਪੋਥੀ ਜਿਹੜੀ ਇਹ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਮਿਲੀ, ਅੱਗੇ ਗੁਰੂ ਅਮਰਦਾਸ ਸਾਹਿਬ, ਕਰਦਿਆਂ ਕਰਾਉਂਦਿਆਂ ਜਦੋਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਸਾਰੀ ਬਾਣੀ ਨੂੰ ਇਕੱਠਾ ਕਰ ਲਿਆ, ਜਿਸ ਵਿੱਚ ਸਤਿਗੁਰਾਂ ਨੇ ਭਗਤਾਂ ਦੀ ਬਾਣੀ ਸਾਧ ਸੰਗਤ, ਭੱਟਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ। ਯਾਦ ਰੱਖਣਾ, ਅੱਜ ਅਸੀਂ ਆਖਦੇ ਹਾਂ ਵੀ ਸਾਡੀ ਬਾਣੀ, ਮੈਨੂੰ ਕਹਿਣ ਦੇਣਾ, ਜੇ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਵੱਖ-ਵੱਖ ਪ੍ਰਾਂਤਾਂ ਦੇ ਵਿੱਚ ਜਾ ਕੇ ਵੱਖ-ਵੱਖ ਥਾਵਾਂ ਤੋਂ ਉਹ ਭਗਤਾਂ ਦੀ ਬਾਣੀ ਇਕੱਠੀ ਨਾ ਕਰਦੇ ਜਿਨ੍ਹਾਂ ਨੂੰ ਉਸ ਸਮੇਂ ਦੇ ਨੀਵੀਂ ਜਾਤੀ ਵਾਲੇ ਆਖਿਆ ਜਾਂਦਾ ਸੀ, ਸਾਧ ਸੰਗਤ ਕਹਿਣ ਦੇਣਾ ਅੱਜ ਉਹਨਾਂ ਮਾਣ ਪ੍ਰਾਪਤ ਨਹੀਂ ਸੀ ਹੋਣਾ। ਪਰ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਅਸੀਂ ਸਾਰਿਆਂ ਨੂੰ ਮੱਥਾ ਟੇਕਦੇ ਹਾਂ, ਸਾਰਿਆਂ ਨੂੰ ਨਮਸਕਾਰ ਕਰਦੇ ਹਾਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਥਾਲ ਤਿਆਰ ਕੀਤਾ ਸਾਧ ਸੰਗਤ, ਜਿਹਨੂੰ ਸਤਿਗੁਰੂ ਜੀ ਸਾਰੀ ਬਾਣੀ ਮੁਖ ਤੋਂ ਉਚਾਰਨ ਕਰਦੇ ਨੇ ਰਾਮਸਰ ਦੇ ਉਹ ਰਮਣੀਕ ਥਾਂ ਦੇ ਉੱਤੇ, ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਉਸ ਬਾਣੀ ਨੂੰ ਆਪਣੇ ਕਰ ਕਮਲਾਂ ਨਾਲ ਲਿਖਣ ਦੀ ਸੇਵਾ ਕੀਤੀ, ਸਭ ਤੋਂ ਵੱਡੀ ਸੇਵਾ। ਸਾਧ ਸੰਗਤ, ਇਹ ਪਾਵਨ ਗ੍ਰੰਥ ਦੀ ਬੀੜ ਤਿਆਰ ਹੋ ਗਈ। ਬੜੇ ਪਿਆਰ ਵਾਲੇ ਬਚਨ ਨੇ। ਜਦੋਂ ਗ੍ਰੰਥ ਸਾਹਿਬ ਦੀ ਬੀੜ ਤਿਆਰ ਹੋ ਗਈ, ਤਤਕਰਾ ਤਿਆਰ ਹੋ ਗਿਆ, ਜਿਲਦ ਤਿਆਰ ਹੋ ਗਈ। ਸਾਧ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਆਪ ਜੀ ਜਾਣਦੇ ਹੋ ਸਾਧ ਸੰਗਤ 1430 ਅੰਗ ਨੇ, ਜਿਸ ਅੰਦਰ 2026 ਸ਼ਬਦ ਨੇ ਸਤਿਗੁਰੂ ਜੀ ਕੋਲ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ 664 ਸ਼ਲੋਕ ਨੇ।
471 ਪੌੜੀਆਂ ਨੇ, 305 ਅਸ਼ਟਪਦੀਆਂ ਨੇ, 145 ਛੰਦ ਨੇ, 31 ਰਾਗਾਂ ਦੇ ਵਿੱਚ ਇਹ ਬਾਣੀ ਹੈ। ਇਹ 15 ਭਗਤਾਂ ਦੀ ਬਾਣੀ ਦਰਜ ਹੈ, 3 ਗੁਰਸਿੱਖਾਂ ਦੀ ਬਾਣੀ ਦਰਜ ਹੈ, 11 ਭੱਟਾਂ ਦੀ ਬਾਣੀ ਦਰਜ ਹੈ, 6 ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ। ਤੇ ਗੁਰਮੁਖੋ, ਪਹਿਲਾ ਰਾਗ ਹੈ ਸ੍ਰੀ ਰਾਗ ਤੇ ਸਭ ਤੋਂ ਅਖੀਰਲਾ ਰਾਗ ਹੈ ਜੈਜਾਵੰਤੀ ਰਾਗ। ਸਤਿਗੁਰੂ ਮਹਾਰਾਜ ਜੀ ਨੇ ਇਹ ਗ੍ਰੰਥ ਦੀ ਬੀੜ ਤਿਆਰ ਕੀਤੀ। ਆਓ ਸਾਧ ਸੰਗਤ, ਹੁਣ ਰਾਮਸਰ ਦੀ ਉਹ ਰਮਣੀਕ ਥਾਂ ਹੈ ਜਿੱਥੇ ਅੱਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਬੈਠੇ ਹੋਏ ਨੇ। 1601 ਈਸਵੀ ਦੇ ਵਿੱਚ ਇਹ ਪਾਵਨ ਬੀੜ ਦੀ ਆਰੰਭਤਾ ਹੋਣ ਲੱਗੀ ਸੀ ਸਾਧ ਸੰਗਤ। ਸਨ 1604 ਈਸਵੀ ਦੇ ਵਿੱਚ ਇਸ ਬੀੜ ਦੀ ਮੁਕੰਮਲਤਾ ਹੋਈ, ਪੂਰਨਤਾ ਹੋਈ ਸਤਿਗੁਰੂ ਜੋ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਕੀਤੀ। 1604 ਵਿੱਚ ਆਦਿ ਗ੍ਰੰਥ ਦੀ ਬੀੜ ਤਿਆਰ ਹੋਈ ਤੇ ਸਾਧ ਸੰਗਤ, ਪਰ 1 ਸਤੰਬਰ ਸਨ 1604 ਈਸਵੀ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਪਹਿਲਾ ਪ੍ਰਕਾਸ਼ ਕੀਤਾ। ਹਾਲਾਂਕਿ 1604 ਆਰੰਭਤਾ ਵਿੱਚ ਤਿਆਰ ਹੋ ਗਈ ਸੀ ਬੀੜ। ਪਿਛਲੇ ਦੀਵਾਨਾਂ ਵਿੱਚ ਪਿਛਲੇ ਹਫਤੇ ਆਪ ਜੀ ਨਾਲ ਇੱਕ ਬਚਨ ਸਾਂਝਾ ਕੀਤਾ ਸੀ, ਆਪ ਜੀ ਨੂੰ ਜੇ ਯਾਦ ਹੋਵੇ ਤਾਂ ਵੀ ਸਨ 1604 ਵਿੱਚ ਤਿਆਰ ਹੋ ਗਈ ਬੀੜ, ਪਰ 1 ਸਤੰਬਰ ਨੂੰ ਜਾ ਕੇ ਸਤਿਗੁਰਾਂ ਨੇ ਇਸ ਦਾ ਪਹਿਲਾ ਪ੍ਰਕਾਸ਼ ਕੀਤਾ ਸੀ। ਕਿਉਂ ਕੀਤਾ ਸੀ, ਕੀ ਕਾਰਨ ਸੀ? ਜੇ ਆਪ ਜੀ ਨੂੰ ਯਾਦ ਹੋਵੇ ਤੇ ਕਿਹਾ ਸੀ ਦਾਸ ਨੇ ਵੀ ਆਪ ਜੀ ਨੂੰ ਅਗਲੇ ਦੀਵਾਨਾਂ ਵਿੱਚ ਦੱਸਾਂਗੇ ਜਦੋਂ ਪਹਿਲਾ ਪ੍ਰਕਾਸ਼ ਦਿਹਾੜਾ ਅਸੀਂ ਮਨਾਵਾਂਗੇ। ਸੋ ਅੱਜ ਆਪ ਜੀ ਦੇ ਸਾਹਮਣੇ ਰੱਖਣ ਲੱਗਾ ਸਾਧ ਸੰਗਤ, ਕਿਉਂਕਿ ਉਸ ਦਿਨ, ਉਸ ਸਮੇਂ, ਉਸ ਸਾਲ 1 ਸਤੰਬਰ ਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ ਸੀ। ਇਸ ਖੁਸ਼ੀ ਦੇ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ, ਕਿਉਂਕਿ ਅਕਸਰ ਅਸੀਂ ਕੀ ਕਰਦੇ ਹਾਂ, ਜਦੋਂ ਕੋਈ ਆਪਾਂ ਦਿਹਾੜਾ ਹੋਵੇ ਨਾ, ਆਪਾਂ ਕਹਿਣ ਲੱਗੇ ਹਾਂ ਗਿਆਨੀ ਜੀ ਅਸੀਂ ਪਾਠ ਕਰਵਾਉਣਾ ਹੈ, ਤੇ ਗਿਆਨੀ ਜੀ ਪੁੱਛਦੇ ਨੇ ਵੀ ਠੀਕ ਹੈ ਤਰੀਕ, ਕਹਿੰਦੇ ਗਿਆਨੀ ਜੀ ਫਲਾਣੀ ਤਰੀਕ ਰੱਖਿਓ ਜ਼ਰੂਰ। ਪੁੱਛਦਾ ਗਿਆਨੀ ਜੀ ਵੀ ਕਿਉਂ? ਕਿਉਂਕਿ ਗਿਆਨੀ ਜੀ ਸਾਡੇ ਬੱਚੇ ਦਾ ਜਨਮ ਦਿਨ ਹੈ ਉਸ ਦਿਨ, ਜਾਂ ਸਾਡੀ ਸਾਲਗਿਰਾ ਹੈ, ਜਾਂ ਸਾਡਾ ਕੋਈ ਖਾਸ ਦਿਨ ਹੈ। ਤੇ ਬੰਦਾ ਕਹਿੰਦਾ ਗਿਆਨੀ ਜੀ ਉਸ ਦਿਨ ਪਾਠ ਆਪਾਂ ਕਰਾਉਣਾ ਹੈ ਤੇ ਜਾਂ ਭੋਗ ਉਸ ਦਿਨ ਪਵਾਉਣਾ ਹੈ ਜਦੋਂ ਸਾਡਾ ਜਾਂ ਸਾਡੇ ਬੱਚੇ ਦਾ ਜਨਮ ਦਿਨ ਹੋਵੇ ਕਦੋਂ। ਭਾਵ ਕੋਈ ਨਾ ਕੋਈ ਖਾਸ ਦਿਨ ਅਸੀਂ ਚੁਣਦੇ ਹਾਂ। ਮੇਰੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਵੀ ਸਾਧ ਸੰਗਤ ਉਹ ਦਿਨ ਚੁਣਿਆ ਜਿਸ ਦਿਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ ਸੀ। ਗੁਰਮੁਖੋ ਦਿਨ ਚੁਣਿਆ ਤੇ ਅੱਜ ਉਸ ਤੋਂ ਇੱਕ ਰਾਤ ਪਹਿਲਾਂ ਦੀ ਆਪਾਂ ਗੱਲ ਕਰਨੀ ਹੈ। ਆਓ।